Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਮੈਨੂੰ ਕਈ ਮੇਰੇ ਵੀਰ ਭੈਣਾਂ ਦੇ ਮੈਸੇਜ ਆਏ ਨੇ ਕਿ ਸਾਨੂੰ ਮੋਬਾਇਲ ਤੋਂ ਬਾਣੀ ਪੜ੍ਹਨਾ ਸਹੀ ਹੁੰਦਾ ਹੈ, ਉਸਦਾ ਕੀ ਫਲ ਮਿਲਦਾ ਏ। ਸਾਧ ਸੰਗਤ ਜੀ, ਮੈਂ ਤੁਹਾਨੂੰ ਬੇਨਤੀ ਕਰਾਂਗੀ ਕਿ ਮੋਬਾਇਲ ਤੋਂ ਬਾਣੀ ਪੜ੍ਹਨ ਨਾਲ ਜਾਂ Gutka Sahib ਤੋਂ ਬਾਣੀ ਪੜ੍ਹਨ ਨਾਲ, ਦੋਨਾਂ ਤੋਂ ਆਪਾਂ ਨੂੰ ਫਲ ਸੇਮ ਮਿਲਦਾ। ਮਤਲਬ ਜੋ ਆਪਾਂ ਨੂੰ Gutka Sahib ਤੋਂ ਬਾਣੀ ਪੜ੍ਹ ਕੇ ਫਲ ਮਿਲਦਾ, ਉਹੀ ਆਪਾਂ ਨੂੰ ਫੋਨ ਤੋਂ ਫਲ ਮਿਲਦਾ। ਬਟ ਕਾਰਨ ਕੀ ਹੁੰਦਾ ਕਿ ਆਪਾਂ ਨੂੰ ਫੋਨ ਤੋਂ ਕਿਉਂ ਨਹੀਂ ਜ਼ਿਆਦਾ ਪਾਠ ਕਰਨਾ ਚਾਹੀਦਾ? ਇੱਕ ਤਾਂ ਕਿਉਂਕਿ ਆਪਣਾ ਟੈਕਨੋਲੋਜੀ ਦਾ ਸਾਰਾ ਟਾਈਮ ਹੈ, ਹਰ ਇੱਕ ਫੋਨ ਤੋਂ ਹੀ ਆਪਣੀ ਸਾਰੀਆਂ ਪ੍ਰੋਸੈਸ ਕਰਦਾ ਹੈ, ਠੀਕ ਆ, ਚਾਹੇ ਫੋਨ ਹੋਵੇ, ਭਾਵੇਂ ਕੋਈ ਪੇਮੈਂਟ ਦਾ ਹੋਵੇ ਜਾਂ ਕੋਈ ਮੈਸੇਜ ਕਰਨਾ ਹੋਵੇ, ਹੈ ਨਾ। ਹੁਣ ਜਦੋਂ ਮੰਨ ਲਓ ਆਪਾਂ ਪਾਠ ਕਰਦੇ ਹਾਂ, ਇੱਕ ਤਾਂ ਆਪਣਾ ਮਨ ਚਿੱਤ ਇਕਾਗਰ ਹੋ ਕੇ ਆਪਾਂ ਨੂੰ ਫੋਨ ਤੋਂ ਪਾਠ ਕਰਨਾ ਚਾਹੀਦਾ। ਭਾਵ ਕਿ ਜਦੋਂ ਆਪਾਂ ਪਾਠ ਕਰ ਰਹੇ ਹੁੰਦੇ ਹਾਂ, ਅਚਾਨਕ ਆਪਾਂ ਨੂੰ ਕੋਈ ਵਿੱਚ ਫੋਨ ਆ ਜਾਂਦਾ ਏ, ਆਪਣਾ ਧਿਆਨ ਭਟਕ ਜਾਂਦਾ ਜਾਂ ਆਪਾਂ ਨੂੰ ਫੋਨ ਕੱਟਣਾ ਪੈਂਦਾ ਏ, ਆਪਣੀ ਬਿਰਤੀ ਆ ਜਿਹੜੀ ਉਹ ਪਾਠ ਵੱਲੋਂ ਹਟ ਜਾਂਦੀ ਆ। ਦੂਜੇ ਪਾਸੇ ਜੇ ਕੋਈ ਮੈਸੇਜ ਆਇਆ ਏ, ਆਪਾਂ ਮੈਸੇਜ ਵੇਖ ਕੇ ਆਪਾਂ ਨੂੰ ਅੰਦਰ ਕਾਹਲ ਪੈਣ ਲੱਗ ਜਾਂਦੀ ਆ, ਕਾਹਲੀ ਹੋ ਜਾਂਦੀ ਆ ਆਪਾਂ ਨੂੰ ਕਿ ਛੇਤੀ ਛੇਤੀ ਪਾਠ ਕਰੀਏ ਕਿ ਮੈਸੇਜ ਦਾ ਰਿਪਲਾਈ ਕਰਨਾ ਏ। ਠੀਕ ਆ, ਆਪਾਂ ਨੂੰ ਇਹ ਹੋ ਜਾਂਦਾ ਕਿ ਪਤਾ ਨਹੀਂ ਕੀ ਮੈਸੇਜ ਆਇਆ, ਜਲਦੀ ਜਲਦੀ ਜਾ ਕੇ ਵੇਖੀਏ। ਫਿਰ ਉਹ ਆਪਾਂ ਕੀ ਕਰਦੇ ਹਾਂ, ਜਦੋਂ ਬਾਣੀ ਪੜ੍ਹਦੇ ਹਾਂ ਆਪਣੀ ਸਪੀਡ ਵਧਾ ਲੈਂਦੇ ਹਾਂ ਆਪਾਂ, ਜਿਹੜੀ ਕਿ ਉਹ ਆਪਣੀ ਫਿਰ ਪ੍ਰਵਾਨ ਨਹੀਂ ਹੁੰਦੀ ਹੈਗੀ। ਦੂਜੀ ਗੱਲ ਕਿ ਜਦੋਂ ਆਪਾਂ ਕਿਤੇ ਜਾ ਰਹੇ ਹੁੰਦੇ ਹਾਂ, ਹੈ ਨਾ, ਕਿਤੇ ਬੱਸ 'ਚ ਹੁੰਦੇ ਹਾਂ ਜਾਂ ਕਿਤੇ ਹੋਰ ਹੁੰਦੇ ਹਾਂ, ਉਹ ਟਾਈਮ ਆਪਾਂ ਨੂੰ ਮੋਬਾਇਲ ਤੋਂ ਪਾਠ ਨਹੀਂ ਕਰਨਾ ਚਾਹੀਦਾ ਹੈਗਾ। ਇੱਕ ਤਾਂ ਹੁੰਦਾ ਕਿ ਉੱਥੇ ਭੀੜ ਬਹੁਤ ਜ਼ਿਆਦਾ ਹੁੰਦੀ ਆ, ਆਪਣਾ ਮਨ ਇਕਾਗਰ ਨਹੀਂ ਹੁੰਦਾ ਬਾਣੀ ਦੇ ਵਿੱਚ। ਆਪਾਂ ਨੂੰ ਜ਼ਿਆਦਾਤਰ ਇਹ ਚੀਜ਼ ਨੂੰ ਇਨਕਾਰ ਕਰਨਾ ਚਾਹੀਦਾ ਕਿ ਆਪਾਂ ਨੂੰ ਫੋਨ ਤੋਂ ਪਾਠ ਨਾ ਕਰਕੇ ਆਪਾਂ ਨੂੰ Gutka Sahib ਤੋਂ ਪਾਠ ਕਰਨਾ ਚਾਹੀਦਾ ਹੈ। ਦੂਜੇ ਪਾਸੇ ਜੇ ਆਪਾਂ ਸ਼ੁੱਧਤਾ ਵੇਖੀਏ, ਠੀਕ ਆ, ਆਪਾਂ ਫੋਨ ਯੂਜ਼ ਕਰਦੇ ਹਾਂ, ਕਈ ਵਾਰ ਆਪਾਂ ਖਾ ਰਹੇ ਹੁੰਦੇ ਹਾਂ ਜਾਂ ਆਪਾਂ ਟੋਇਲਟ ਜਾ ਰਹੇ ਹੁੰਦੇ ਹਾਂ, ਕਿਤੇ ਵੀ ਆਪਾਂ ਹਰ ਇੱਕ ਜਗ੍ਹਾ ਆਪਣਾ ਫੋਨ ਲੈ ਕੇ ਜਾਂਦੇ ਹਾਂ ਅਤੇ ਫਿਰ ਉੱਦਾਂ ਹੀ ਆਪਾਂ ਆਪਣੇ ਹੈਂਡ ਵਾਸ਼ ਕਰ ਲੈਂਦੇ ਹਾਂ, ਨਹਾ ਲੈਂਦੇ ਹਾਂ, ਠੀਕ ਸੋਹਣੇ ਕੱਪੜੇ ਪਾ ਲੈਂਦੇ ਹਾਂ, ਬਟ ਆਪਾਂ ਫੋਨ ਦੀ ਸਫਾਈ ਨਹੀਂ ਕਰਦੇ। ਉਸੇ ਤਰੀਕੇ ਨਾਲ ਆਪਾਂ ਪਾਠ ਕਰਨ ਲੱਗ ਜਾਂਦੇ ਹਾਂ। ਆਪਾਂ ਨੂੰ ਸਾਧ ਸੰਗਤ ਜੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਏ, ਕਿਉਂਕਿ ਆਪਣੇ ਗੁਰੂ ਦੀ ਬਾਣੀ ਹੈ ਜਿਹੜੀ ਉਹ ਸ਼ੁੱਧਤਾ ਮੰਗਦੀ ਆ, ਅਸ਼ੁੱਧਤਾ ਨਹੀਂ ਮੰਗਦੀ ਹੈਗੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਤੁਸੀਂ ਜ਼ਿਆਦਾਤਰ ਜਿਹੜਾ ਪਾਠ ਆ ਉਹ Gutka Sahib ਤੋਂ ਹੀ ਕਰਿਆ ਕਰੋ। ਹਾਂ, ਜੇ ਤੁਹਾਨੂੰ ਲੱਗਦਾ ਏ ਕਿ ਤੁਸੀਂ ਲੰਮਾ ਸਫ਼ਰ ਆ ਤੁਹਾਡਾ, ਤਾਂ ਤੁਸੀਂ ਹੈੱਡਫੋਨ ਚਲਾ ਕੇ ਬਾਣੀ Simran ਕਰ ਸਕਦੇ ਹੋ, ਪਰ ਸਾਧ ਸੰਗਤ ਜੀ ਤੁਸੀਂ ਪਾਠ ਨਾ ਕਰਿਆ ਕਰੋ ਫੋਨ ਤੋਂ। ਇਹੀ ਮੈਂ ਸੁਝਾਅ ਦੇਵਾਂਗੀ।